ਚੱਲ ਕੋਈ ਗੱਲ ਨਹੀਂ ਯਾਰ, ਮੈਂ ਗੱਲ ਕਰਕੇ ਨਾ ਤੇ ਚੱਲ ਪੈਨੇ ਆ। ਹਾਂ ਹਾਂ, ਅੱਧੇ ਘੰਟੇ ਬਾਅਦ ਕਰਦਾ ਫੋਨ ਮੈਂ। ਹੈਂ, ਚਲੋ ਠੀਕ ਆ, ਠੀਕ ਆ, ਚੰਗਾ।
ਕਿਹਦਾ ਫੋਨ ਆਉਣ ਡਿਆ ਵਾ?
ਉਹ ਫੋਨ ਲਾਡੀ ਹੁਣਾਂ ਦਾ ਆਉਣ ਡਿਆ ਵਾ।
ਕੀ ਆਂਦੇ, ਕੰਮ ਕੋਈ?
ਉਹ ਕਹਿਣ ਡੇ ਸੀ ਵੀ ਅਨੰਦਪੁਰ ਸਾਹਿਬ ਜਾਣਾ ਵਾ ਤੇ ਚੱਲੀਏ।
ਅੱਛਾ,
ਤੇ ਮੈਂ ਕਿਹਾ ਮੈਂ ਤੈਨੂੰ ਸਲਾਹ ਕਰਕੇ ਦੱਸਦਾ ਘਰ ਵੀ ਉਹਨੇ ਸਾਰੇ ਜਾਣੇ ਜਿੰਨੇ ਚਾਰ ਪੰਜ ਜਣੇ ਹੀ ਹੈਗੇ ਆ।
ਕਿੰਨੇ ਕਿੰਨੇ ਜਾਣਾ ਵਾ? ਮੇਰੀ ਗੱਲ ਸੁਣੋ, ਡੇਰੇ ਦੇ ਵਿੱਚ ਹੈਗੇ ਆ, ਮੈਂ ਇਕੱਲੀ ਰਹੂੰਗੀ? ਮੈਨੂੰ ਇਹੀ ਹੌਸਲਾ ਕਰ ਲੈਂਦੇ, ਨਿਆਣੇ ਬਾਹਰੋਂ ਆਉਂਦੇ ਨਾ, ਫਿਰ ਸਾਰੇ ਜਣੇ ਇਕੱਠੇ ਚੱਲ ਜਾਂਦੇ।
ਰਮਨ, ਆਹ ਗੱਲ ਤੇ ਉਹਨੂੰ ਮੈਂ ਦੱਸੀ ਆ ਵੀ ਯਾਰ ਡੇਰੇ ਦਾ ਕੰਮ ਆ ਤੇ ਅਸੀਂ ਕਿੱਦਾਂ ਰਹੂਗੀ ਰਮਨ ਕੱਲੀ ਮਗਰੋਂ, ਤੇ ਤੈਨੂੰ ਪਤਾ ਮਹਾ ਸਬੱਬ ਬਣਿਆ ਵਾ, ਤੇ ਮੈਨੂੰ ਇਹ ਸੀ ਵੀ ਉਹਨਾਂ ਦੇ ਨਾਲ ਮੈਂ ਹੋ ਆਉਂਦਾ ਤੇ ਚੰਗੀ ਗੱਲ ਸੀ।
ਕੋਈ ਗੱਲ ਨਹੀਂ, ਵੇਖ ਲਓ, ਗੁਰੂ ਘਰ ਜਾਣਾ ਵਾ, ਕਰਮਾਂ ਨਾਲ ਹੀ ਜਾਇਆ ਜਾਂਦਾ ਵਾ। ਡੱਕਣ ਨੂੰ ਮੇਰਾ ਵੀ ਜੀ ਨਹੀਂ ਕਰਨ ਡਿਆ, ਤੇ ਘਰ ਕੈਮਰੇ ਕੁਮਰੇ ਲੱਗੇ ਆ, ਐਡੀ ਡਰ ਵਾਲੀ ਵੀ ਕੋਈ ਗੱਲ ਨੀ ਗੀ। ਕੋਈ ਨਹੀਂ, ਜਾਓ ਤੁਸੀਂ ਫਿਰ ਹੋ ਹੀ ਆਓ।
ਚੱਲ ਇਦਾਂ ਕਰਦਾ ਫਿਰ ਮੈਂ ਉਹਨਾਂ ਨੂੰ ਫੋਨ ਤੇ ਦੱਸ ਦਿੰਦਾ ਵਾ ਤੇ ਹੋ ਹੀ ਆਉਂਦੇ ਆ ਫਿਰ।
ਦੱਸ ਦੋ, ਦੱਸ ਦੋ, ਕੋਈ ਗੱਲ ਨਹੀਂ।
ਹੈਂ,
ਕਿੰਨੇ ਕੁ ਵਜੇ ਜਾਣਾ ਵਾ ਉਹਨਾਂ ਨੇ?
ਓਏ ਅੱਜ ਹੀ ਜਾਣਾ ਦੋ ਵਜੇ।
ਚਲੋ ਕੋਈ ਗੱਲ ਨਹੀਂ, ਹੋ ਜਿਓ ਤਿਆਰ, ਤੇ ਮੈਂ ਵੀ ਤੁਹਾਡੇ ਕੱਪੜੇ ਵੇਖ ਲੈਨੀ ਆ, ਪਾ ਦਿੰਨੀ ਆ ਫਿਰ ਬੈਗ ਵਿੱਚ।
ਆਹੋ, ਦੋ ਤਿੰਨ ਸੂਟ ਪਾ ਦੇ।
ਕੋਈ ਨਹੀਂ, ਪਾ ਦਿੰਨੀ ਆ ਮੈਂ।
ਆ ਚੱਲ ਮੈਂ ਫਿਰ ਪੱਗ ਬੰਨ ਲਾ। ਹੈਂ
ਬੰਨ ਲਓ, ਬੰਨ ਲਓ। ਚੱਲ ਉਦਾਂ ਦੇ ਕਦੀ ਘਰੋਂ ਨਿਕਲੇ ਨੀਗੇ, ਸਾਥ ਦੇ ਨਾਲ ਹੀ ਜਾਇਆ ਜਾਂਦਾ ਵਾ। ਜੇ ਉਹ ਵਿਚਾਰੇ ਕਹਿਣ ਡਏ, ਜ਼ੋਰ ਲਾਉਣ ਡਏ ਆ ਵੀ ਚੱਲ ਸਾਡੇ ਨਾਲ, ਤੇ ਹੋ ਆਉਣਗੇ। ਏਦਾਂ ਨਹੀਂ ਜਾਇਆ ਜਾਂਦਾ ਇਕੱਲੇ ਬੰਦੇ ਕੋਲ। ਰਾਖੀ ਦੀ ਕਿਹੜੀ ਗੱਲ ਵਾ, ਕੈਮਰੇ ਲੱਗੇ ਆ, ਗਵਾਂਢ ਲਾਗੇ ਹੈਗਾ ਵਾ, ਲੋੜ ਪਏ ਤੇ ਬੰਦਾ ਆਵਾਜ਼ ਮਾਰ ਲੈਂਦਾ। ਚੱਲ ਮੈਂ ਵੀ ਇਹਨਾਂ ਦੇ ਸੂਟ ਵੇਖ ਹੀ ਲਵਾਂ।
ਰਮਨ,
ਹਾਂਜੀ,
ਪਾਤੇ ਕੱਪੜੇ?
ਮੈਂ ਨਾ ਤੌਲੀਆ ਵੀ ਪਾਤਾ ਵਾ ਤੇ ਪਰਨਾ ਵੀ ਇੱਕ ਤੁਹਾਡਾ ਪਾਤਾ ਵਾ, ਠੀਕ ਆ ਨਾ?
ਅੱਛਾ,
ਆਹ ਵੇਖ ਲਓ, ਦੋ ਕਮੀਜ਼ਾਂ ਵਾ, ਇੱਕ ਪੈਂਟ ਵਾ ਤੇ ਪਜਾਮਾ ਪਾਤਾ ਰਾਤ ਨੂੰ ਪਾਉਣ ਪਾਉਣ ਵਾਸਤੇ, ਠੀਕ ਆ ਨਾ?
ਬਸ ਠੀਕ ਹੈ, ਇੰਨੇ ਬੜੇ ਆ।
ਤੇ ਪੱਗ ਤੇ ਨਹੀਂ ਚਾਹੀਦੀ ਕਿ ਪਾ ਦਾਂ?
ਨਹੀਂ, ਇੱਕ ਪਰਨਾ ਲੈ ਜਾਣਾ ਨਾਲ।
ਪਰਨਾ ਮੈਂ ਪਾਤਾ ਉਹਦਾ ਵਿੱਚ,
ਬਸ ਠੀਕ ਹੈ ਫਿਰ,
ਤੇ ਬਰੱਸ਼ ਬਰੁਸ਼ ਪਾਤਾ ਮੈਂ ਸਭ ਕੁਝ।
ਚੱਲ ਵਧੀਆ ਕੀਤਾ ਜੀ। ਤੇ ਮੈਨੂੰ ਹੁਣ ਚਾਰ ਪੰਜ ਦਿਨ ਉੱਥੇ ਲੱਗ ਜਾਣੇ ਆ। ਹੈਂ,
ਫੋਨ ਦਾ ਚਾਰਜਰ ਪਾ ਲਿਓ, ਇਹ ਨਾ ਹੋਵੇ ਵੀ ਫੋਨ ਬੰਦ ਹੋਵੇ, ਮੈਂ ਕਰਾਂ ਤੇ ਫੋਨ ਲੱਗੇ ਨਾ ਤੁਹਾਡਾ।
ਉਹ ਮੈਂ ਪਾ ਲੈਣਾ। ਨਹੀਂ ਨਹੀਂ, ਫੋਨ ਕਰਦੀ ਰਹੀਂਗੇ।
ਆਹੋ,
ਪੈਂਟ ਕਿੱਥੇ ਰੱਖੀ? ਮੈਂ ਪੈਂਟ ਪਾ ਹੀ ਲਵਾਂ।
ਪੈਂਟ ਮੈਂ ਦਿੰਨੀ ਤੁਹਾਨੂੰ, ਆਹ ਲਓ ਪੈਂਟ।
ਵੇਖ ਲਾ ਜੇ ਕੋਈ ਹੋਰ ਕੋਈ ਚੀਜ਼ ਰਹਿ ਗਈ ਆ ਨਾ ਤੇ ਪਾ ਹੀ ਦੇ।
ਨਹੀਂ, ਆਪਣੇ ਹਿਸਾਬ ਨਾਲ ਤੇ ਮੈਂ ਹਰ ਇੱਕ ਚੀਜ਼ ਪਾ ਹੀ ਦਿੱਤੀ ਆ। ਬਰੱਸ਼ ਵੀ ਪਾਤਾ, ਪੇਸਟ ਵੀ ਪਾਤੀ, ਤੌਲੀਆ ਪਾਤਾ। ਇਹੋ ਕੁਝ ਹੁੰਦਾ ਵਾ, ਜੇ ਕਿਸੇ ਚੀਜ਼ ਦਾ ਚੇਤਾ ਭੁੱਲ ਜੂਗਾ, ਆਪੇ ਰਾਹ 'ਚ ਲੈ ਲੈਣਗੇ ਫਿਰ।
ਚੱਲ ਕੱਪੜਿਆਂ ਦਾ ਤਾਂ ਕੰਮ ਨਿਬੜ ਗਿਆ ਵਾ। ਕਿੰਨੇ ਦਿਨ ਹੀ ਹੋ ਗਏ ਆ, ਭੂਆ ਜੀ ਦਾ ਫੋਨ ਨਹੀਂ ਆਇਆ ਤੇ ਨਾ ਮੈਂ ਹੀ ਕੀਤਾ ਵਾ। ਇੱਕ ਤੇ ਮੈਨੂੰ ਨਾ ਕੱਲ੍ਹ ਦੀ ਟੈਨਸ਼ਨ ਨੇ ਹੀ ਖਾ ਲਿਆ ਵਾ, ਜਿਹੜੀ ਚਾਚੀ ਜੀ ਗੱਲ ਕਰਕੇ ਚਲ ਗਏ ਆ। ਹੁਣ ਮੈਨੂੰ ਸਮਝ ਨਹੀਂ ਲੱਗਣ ਦੀ ਵੀ ਉਹ ਸੱਚ ਵਾ ਕਿ ਜਾਂ ਝੂਠ ਵਾ। ਚੱਲ ਨਾ ਭੂਆ ਜੀ ਨਾਲ ਗੱਲਬਾਤ ਕਰਦੀ ਆ, ਸੁੱਖ ਨਾਲ ਤਾਂ ਪੁੱਛ ਲੈਣੀ ਆ, ਕਰਦੀ ਆ ਭਲਾ। ਇੱਥੇ ਬਹਿ ਕੇ ਕਰਦੀ ਆ। ਇਹਨਾਂ ਵੀ ਪਤਾ ਨਹੀਂ ਰੋਟੀ ਖਾ ਲਈ ਆ ਕਿ ਨਹੀਂ ਖਾ ਲਈ, ਟਾਈਮ ਇਹਨਾਂ ਦਾ ਸਗੋਂ ਹੋ ਚੱਲਿਆ ਵਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ ਰੁਪਿੰਦਰ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਹਾਂ, ਅਸੀਂ ਵੀ ਠੀਕ ਠਾਕ ਆ।
ਹੋਰ ਕੀ ਕਰਨ ਦੇ?
ਕੁਛ ਨੀ, ਇਹੋ ਨਿੱਕੇ ਮੋਟੇ ਕੰਮ ਧੰਦੇ ਡਈ ਹਾਂ ਕਰਨ।
ਅੱਛਾ ਅੱਛਾ, ਠੀਕ ਆ। ਹੋਰ ਫੁੱਫੜ ਜੀ ਠੀਕ ਨੇ?
ਹਾਂ ਠੀਕ ਆ, ਫੁੱਫੜ ਜੀ ਤੇਰੇ ਤੇ ਅਨੰਦਪੁਰ ਸਾਹਿਬ ਗਏ ਈ ਓ।
ਅੱਛਾ ਅੱਛਾ, ਅੱਜ ਹੀ?
ਨਹੀਂ ਨਹੀਂ ਪੁੱਤ, ਕੱਲ ਦੇ ਗਏ ਆ ਦੋ ਕੁ ਵਜੇ ਦੇ।
ਲੈ ਭੂਆ ਜੀ, ਤੇ ਤੁਸੀਂ ਦੱਸਿਆ ਨੀ ਫੋਨ ਕਰਕੇ, ਤੇ ਤੁਸੀਂ ਰਾਤ ਇਕੱਲੇ ਘਰ ਰਹੇ ਤੇ ਤੁਸੀਂ ਇੱਥੇ ਆ ਜਾਂਦੇ।
ਚੱਲ ਪੁੱਤ, ਹੁਣ ਕੈਮਰੇ ਕੁਮਰੇ ਲੱਗੇ ਸੀਗੇ, ਤਾਂ ਕਰਕੇ ਮੈਂ ਆਰਾਮ ਨਾਲ ਬੂਹੇ ਬਾਵੇ ਮਾਰ ਕੇ ਤੇ ਸੌਂ ਗਈ।
ਨਹੀਂ ਹੈ ਤਾਂ ਸਹੀ ਆ, ਤੁਸੀਂ ਇਕੱਲਿਆਂ ਨੇ ਘਰ ਕੀ ਕਰਨਾ ਵਾ? ਕੋਈ ਨੀ, ਮੈਂ ਇਹਨਾਂ ਨੂੰ ਕਹਿੰਦੀ ਆ ਤੇ ਆਪੇ ਤੁਹਾਨੂੰ ਲੈ ਜਾਂਦੇ ਆ।
ਚੱਲ ਪੁੱਤ ਕੋਈ ਗੱਲ ਨੀ, ਤੈਨੂੰ ਪਤਾ ਵਾ ਦੁਪਹਿਰੇ ਲੋਕ ਅੰਦਰੋਂ ਅੰਦਰ ਹੀ ਵੜੇ ਹੁੰਦੇ ਆ, ਫਿਰ ਕਿਸੇ ਦੇ ਘਰ ਦਾ ਧਿਆਨ ਨੀ ਕੋਈ ਰੱਖਦਾ, ਤੇ ਅੱਜ ਕੱਲ ਨਾ ਚੋਰ ਉਚੱਕੇ ਬੜੇ ਆ, ਤੂੰ ਆਪ ਸਿਆਣੀ ਆ।
ਉਹ ਕੋਈ ਗੱਲ ਨੀ ਭੂਆ ਜੀ, ਲੋਕ ਲੂਕ ਲੱਗਾ ਹੋਵੇ ਤੇ ਕੁਛ ਨਹੀਂ ਹੁੰਦਾ ਵੀ। ਆਜੋ ਤੁਸੀਂ ਚਾਰ ਦਿਨ ਇੱਥੇ, ਨਾਲੇ ਪੱਜ ਨਾਲ ਹੀ ਆ। ਫੇਰ ਤੁਹਾਨੂੰ ਹੁੰਦਾ ਵਾ ਨਹੀਂ ਤੇਰਾ ਫੁੱਫੜ ਘਰ ਵਾ, ਰੋਟੀ ਪਕਾਉਣੀ ਆ। ਹੁਣ ਸੋ ਬਹਾਨਾ ਮਿਲਿਆ ਤੁਹਾਨੂੰ ਵੀ।
ਬਹਾਨਾ ਤੇ ਮਿਲਿਆ ਵਾ, ਪਰ ਪੁੱਤ ਘਰ ਦਾ ਹੀ ਜਰੀ ਕੁ ਹੁੰਦਾ ਹੀ ਆ, ਤੈਨੂੰ ਪਤਾ ਸਮਾਂ ਕਿੱਦਾਂ ਦਾ ਚੱਲਣ ਡਿਆ।
ਉਹ ਭੂਆ ਜੀ ਕੋਈ ਗੱਲ ਨਹੀਂ ਆ, ਲਾਗੇ ਆਂਢ ਗੁਆਂਢ ਹੈ ਹੀ ਆ, ਆਪੇ ਫੇਰਾ ਮਾਰ ਲੈਣਗੇ।
ਚੱਲ ਆਂਢ ਗੁਆਂਢ ਤੇ ਪੁੱਤ ਹੈ ਹੀ ਆ, ਪਰ ਕਿਸੇ ਦੇ ਘਰ ਦੀ ਰਾਖੀ ਕੋਈ ਕਰਦਾ ਵਾ?
ਚਲੋ ਕੋਈ ਨੀ, ਮੈਂ ਇਹਨਾਂ ਨੂੰ ਆਖਿਆ ਕਰੂੰਗੀ ਤੇ ਆਪੇ ਫੇਰਾ ਮਾਰ ਆਇਆ ਕਰਨਗੇ ਵਿੱਚ ਵਾਰ ਜਾ ਕੇ, ਕਿਹੜਾ ਦੂਰ ਵਾ।
ਚੱਲ ਜੇ ਤੂੰ ਇੰਨੀ ਜਿੱਦ ਕਰਦੀ ਆ ਨਾ ਤੇ ਘਲਾ ਦੀ ਫਿਰ, ਆ ਜਾਊਂਗੀ ਦੋ ਦਿਨ, ਦੋ ਰਾਤਾਂ ਰਹਿ ਜਾਊਂਗੀ।
ਆ ਕੋਈ ਗੱਲ ਨੀ, ਮੈਂ ਇਹਨਾਂ ਨੂੰ ਕਹਿੰਨੀ ਆ ਚੱਲੇ ਆ ਡਿਊਟੀ ਤੇ, ਤੇ ਕੋਈ ਗੱਲ ਨੀ, ਮੈਂ ਪੁੱਛਣੀ ਭਲਾ ਕੀ ਕਹਿੰਦੇ ਆ।
ਅੱਛਾ ਚੱਲ ਠੀਕ ਆ, ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਦਵੀਂ ਫਿਰ ਆਉਣਾ ਹੋਊ ਤੇ ਮੈਂ ਆਪਣਾ ਕੰਮ ਧੰਦਾ ਸਾਂਭ ਲੂੰਗੀ।
ਕੋਈ ਨੀ ਕੋਈ ਨੀ, ਮੈਂ ਦੱਸ ਦੂੰ, ਤੁਸੀਂ ਤਿਆਰ ਹੋ ਜਾਇਓ ਬਸ।
ਠੀਕ ਆ, ਚੰਗਾ ਪੁੱਤ।
ਚੰਗਾ।
ਲੈ ਕੁੜੀ ਵੀ ਜੇਦੀ ਕਰੀ ਜਾਣ ਡਈ ਵੀ ਇੱਥੇ ਆ ਜਾ, ਇੱਥੇ ਆ ਜਾ। ਮੈਨੂੰ ਸਗੋਂ ਨਾ ਫਿਕਰ ਜਿਹਾ ਘਰ ਦਾ ਰਹਿੰਦਾ ਵਾ, ਭਰਿਆ ਘਰ ਵਾ, ਛੱਡ ਕੇ ਜਾਣ ਨੂੰ ਕਿਤੇ ਜੀ ਨਹੀਂ ਕਰਦਾ। ਅੱਜ ਕੱਲ ਨਾ ਚੋਰਾਂ ਦਾ ਕੋਈ ਪਤਾ ਨਹੀਂ ਲੱਗਦਾ, ਭਾਵੇਂ ਕੈਮਰੇ ਲੱਗੇ ਆ, ਭਾਵੇਂ ਜਿੱਦਾਂ ਮਰਜ਼ੀ ਆ, ਅਗਲੇ ਤੇ ਨਾ ਅੱਖ ਨਹੀਂ ਚਮਕਣ ਦਿੰਦੇ।
ਰੁਪਿੰਦਰ, ਆ ਲੈ ਜਾ ਭਾਂਡੇ ਆਣ ਕੇ। ਚੱਲ ਟਾਈਮ ਹੀ ਹੋ ਗਿਆ ਵਾ, ਤੇ ਮੈਂ ਜਾਵਾਂ ਹੁਣ ਕੰਮ ਤੇ।
ਆ ਗਈ ਜੇ ਤੇ ਉਹ ਮੇਰੀ ਗੱਲ ਸੁਣੋ,
ਹਾਂਜੀ।
ਚੱਲੇ ਆ ਤੁਸੀਂ?
ਆਹੋ, ਮੈਂ ਚੱਲਿਆ ਵਾਂ, ਟਾਈਮ ਹੋ ਗਿਆ, ਬਸ ਰਹਿ ਗਏ ਦਸ ਕੁ ਮਿੰਟ।
ਤੇ ਇਦਾਂ ਹੀ ਵੀ ਉਹ ਨਾ ਭੂਆ ਜੀ ਦਾ ਆਉਣ ਡਿਆ ਸੀ ਫੋਨ, ਮੈਂ ਹੀ ਕੀਤਾ ਸੀ ਸੱਚ ਇੱਧਰੋਂ। ਮੈਂ ਚੱਲ ਪੁੱਛਦੀ ਹਾਂ ਹਾਲ ਚਾਲ ਵੀ ਕਿੱਦਾਂ, ਠੀਕ ਠਾਕ?
ਅੱਛਾ।
ਕੀਤਾ ਹੀ ਨਹੀਂ ਗਿਆ, ਕਿੰਨੇ ਦਿਨ ਹੀ ਹੋ ਗਏ ਆ।
ਠੀਕ ਠਾਕ ਵਾ ਉੱਦਾਂ?
ਠੀਕ ਠਾਕ ਆ ਉੱਦਾਂ ਤੇ ਵਧੀਆ ਆ।
ਹੂੰ।
ਤੇ ਉਹ ਏਦਾਂ ਹਾਲ ਚਾਲ ਪੁੱਛਦਿਆਂ ਪੁੱਛਦਿਆਂ ਤੇ ਮੈਂ ਕਿਹਾ ਫੁੱਫੜ ਜੀ ਕਿੱਥੇ ਆ?
ਆਹੋ।
ਤੇ ਉਹ ਕਹਿੰਦੇ ਵੀ ਉਹ ਤੇ ਅਨੰਦਪੁਰ ਸਾਹਿਬ ਗਏ ਆ।
ਉੱਦਾਂ ਗਏ ਕਿ ਜਾਂ?
ਨਹੀਂ ਨਹੀਂ, ਉੱਦਾਂ ਹੀ ਗਏ, ਫਿਰ ਆਖਣ ਦੇ ਸੀ ਕਿ ਨਾਲ ਇਹਨਾਂ ਦੇ ਉਹ ਮੁੰਡੇ ਮੰਡੇ ਜਿਹੜੇ ਜਾਣ ਵੀ ਗਏ ਆ ਨਾਲ, ਤੇ ਉਹਨਾਂ ਖਰੇ ਨਾਲ ਕਰ ਲਿਆ ਤਿਆਰ ਤੇ ਉਹਨਾਂ ਦੇ ਨਾਲ ਚਲ ਗਏ ਆ।
ਆਹੋ। ਅੱਛਾ ਅੱਛਾ, ਉਹ ਫਿਰ ਗੱਡੀ ਗੁੱਡੀ ਕੀਤੀ ਹੋਣੀ ਨਾ ਉਹਨਾਂ ਨੇ।
ਆਹੋ, ਤੇ ਉਹ ਭੂਆ ਜੀ ਹੁਣ ਇਕੱਲੇ ਹੀ ਘਰ, ਤੇ ਮੈਂ ਸਗੋਂ ਕਹਿਣ ਦੀ ਸੀ ਵੀ ਨਹੀਂ ਤੇ ਤੁਸੀਂ ਇੱਥੇ ਆ ਜਾਓ।
ਤੇ ਪੁੱਛ ਲੈ, ਵੇਖ ਲੈ ਕੀ ਕਹਿੰਦੇ ਆ।
ਮੈਂ ਪੁੱਛਿਆ ਉਹਨਾਂ ਨੂੰ, ਉਹ ਤਾਂ ਨਹੀਂ ਮੰਨਣ ਦੇ, ਤੇ ਮੈਂ ਜ਼ਬਰਦਸਤੀ ਮੈਂ ਚੱਲ ਆ ਜਾਓ ਇੱਥੇ, ਇੱਥੇ ਤੁਸੀਂ ਕੀ ਕਰਨਾ, ਕਿਹੜੀਆਂ ਧਾਰਾਂ ਚੋਣੀਆਂ ਆ।
ਹਾਂ। ਆਹੋ।
ਤੇ ਹੁਣ ਪਤਾ ਨਹੀਂ ਕੀ ਕਰਦੇ ਈ ਉਹ, ਕਿਹਾ ਸਹੀ ਮੈਂ ਹੈਗਾ ਵਾ ਵੀ ਤੁਸੀਂ ਤਿਆਰ ਹੋ ਤੇ ਕੋਈ ਨੀ ਤੁਹਾਨੂੰ ਲੈ ਜਾਂਦੇ ਆ ਕੇ।
ਤੇ ਮੈਂ ਤਾਂ ਹੁਣ ਕੰਮ ਤੇ ਜਾਣਾ ਸੀ।
ਤੁਸੀਂ ਏਦਾਂ ਕਰੋ ਨਾ, ਡਿਊਟੀ ਤੇ ਜਾਓ ਹਾਂ, ਤੇ ਡਿਊਟੀ ਤੋਂ ਥੋੜ੍ਹੇ ਕੁ ਟਾਈਮ ਦੀ ਲੈ ਕੇ ਨਾ ਛੁੱਟੀ ਵਿੱਚੋਂ ਘੰਟੇ ਅੱਧੇ ਘੰਟੇ ਦੀ।
ਹੂੰ। ਆਹੋ। ਚੱਲ ਵੇਖ ਲੈਂਦਾ ਵਾਂ, ਜੇ ਤੇ ਉੱਥੇ ਨਾ ਨਾ ਕੋਈ ਅਫਸਰ ਆਇਆ ਹੋਊਗਾ ਤੇ ਫਿਰ ਮੈਂ ਉੱਥੋਂ ਜਾ ਕੇ ਨਾ ਤੇ ਫਿਰ ਮੈਂ ਤਾਰ ਕੇ ਇੱਥੇ ਚੱਲ ਜਾਣਾ ਵਾ।
ਆਹੋ, ਕੋਈ ਨਹੀਂ, ਤੁਸੀਂ ਵਿੱਚੋਂ ਟਾਈਮ ਕੱਢ ਕੇ ਤੇ ਜਾ ਕੇ ਤੇ ਲੈ ਆਇਓ, ਚਾਹ ਪਾਣੀ ਨਾ ਪੀਓ।
ਨਹੀਂ ਨਹੀਂ, ਚਾਹ ਚੂਹ ਨਹੀਂ ਗਾ ਪੀਣੀ, ਤੈਨੂੰ ਪਤਾ ਉੱਥੇ ਵੀ ਹੁਣ ਕੋਈ ਨਾ ਕੋਈ ਤੁਰਿਆ ਰਹਿੰਦਾ ਵਾ।
ਆਹੋ, ਨਹੀਂ ਉਹ ਤੇ ਹੈ ਹੀ ਆ ਫਿਰ, ਡਿਊਟੀ ਦਾ ਕੰਮ ਤੇ ਇਦਾਂ ਹੀ ਆ, ਜੇ ਕੋਈ ਆ ਜਾਏ ਤੇ ਫਿਰ ਔਖਾ ਹੁੰਦਾ ਵਾ।
ਆਹੋ। ਮੈਂ ਤਾਂ ਹੀ ਕਹਿਣ ਡਿਆ ਨਾ, ਤੇ ਤੂੰ ਇੱਕ ਵਾਰੀ ਫੋਨ ਲਾ ਕੇ ਫੇਰ ਕਹਿ ਦੇ ਵੀ ਤਿਆਰ ਹੋ ਜਾਓ, ਤੇ ਉਹ ਕਹਿਣ ਡਿਆ ਵੀ ਡਿਊਟੀ ਤੋਂ ਆ ਜਾਵਾਂਗਾ ਮੈਂ।
ਪਤਾ ਨਾ ਕੀ ਆ, ਬੱਸੇ ਵੀ ਮੈਂ ਹੁਣ ਕਿੱਥੇ ਆਉਣਗੇ, ਕਦੇ ਉੱਤੋਂ ਇੰਨੀ ਗਰਮੀ ਆ।
ਨਹੀਂ, ਕੋਈ ਗੱਲ ਨਹੀਂ, ਹਾਂ ਤੇ ਉਹਨਾਂ ਦਾ ਪਿੰਡ ਵਾ, ਮੈਂ ਛੱਡ ਦੂੰਗਾ।
ਆਹੋ, ਤੇ ਕੋਈ ਨੀ, ਤੁਸੀਂ ਡਿਊਟੀ ਤੇ ਜਾ ਕੇ ਨਾ ਉੱਥੇ ਹਾਜ਼ਰੀ ਲਵਾ ਕੇ ਤੇ ਉੱਥੋਂ ਤੁਸੀਂ ਚੱਲ ਜਿਓ, ਤੇ ਮੁੜ ਕੇ ਇੱਥੇ ਛੱਡ ਕੇ ਤੇ ਮੁੜ ਕੇ ਭਾਵੇਂ ਫੇਰ ਵੀ ਚੱਲ ਜਿਓ।
ਮੈਂ ਹਾਜ਼ਰੀ ਲੱਗ ਜਾਣਾ ਇੱਕ ਵਾਰੀ ਉੱਥੇ।
ਹਾਂ, ਲਾਗੇ ਤਾਂ ਹੈ, ਕਿਹੜਾ ਦੂਰ ਵਾ।
ਚੱਲ ਕੋਈ ਗੱਲ ਨਹੀਂ, ਇਦਾਂ ਹੀ ਕਰ ਲੈਂਦਾ।
ਆਹੋ, ਤੇ ਜਾਓ ਫਿਰ ਟਾਈਮ ਦੇ ਨਾਲ।
ਆਹੋ। ਆਹ ਲੈ ਜਾ ਹਾਂ ਭਾਂਡੇ ਤੇ ਮੈਂ ਬੂਟ ਬਾਟ ਪਾ ਲਾਂ।
ਪਾ ਲਓ। ਮੈਂ ਕਿਹਾ ਐਵੇਂ ਇਕੱਲੇ ਘਰ ਕਰਨਗੇ ਵੀ ਕੀ,
ਓਏ ਆਹੋ, ਉਹਨਾਂ ਨੇ ਮੇਰੇ ਹਿਸਾਬ ਨਾਲ ਰਹਿਣਾ ਹੋਣਾ ਦੋ ਤਿੰਨ ਦਿਨ, ਘੁੰਮਣਾ ਫਿਰਨਾ ਹੋਣਾ ਉੱਥੇ।
ਫਿਰ ਵੀ ਗਏ ਆ,
ਆਹੋ, ਤਿੰਨ ਕੁ ਦਿਨ ਤੇ ਲੱਗ ਹੀ ਜਾਣਗੇ।
ਤਿੰਨ ਚਾਰ ਦਿਨ ਤਾਂ ਲੱਗ ਹੀ ਜਾਣੇ ਆ, ਤੁਹਾਨੂੰ ਪਤਾ ਹੀ ਆ, ਸਾਰੇ ਮੱਥਾ ਮੁੱਥਾ ਟੇਕ ਕੇ ਫਿਰ ਹੀ ਆਉਣਗੇ।
ਤੇ ਆਹੋ, ਤੇ ਇੱਥੇ ਰਹਿਣ, ਨਾਲੇ ਚਾਰ ਦਿਨ ਰੌਣਕ ਲੱਗੀ ਰਹੂ ਇੱਥੇ।
ਉਹੀ ਮੈਂ ਕਹਿਣੀ ਨਾ, ਚੱਲ ਨਾਲੇ ਸਾਡਾ ਵੀ ਦਿਲ ਜਿਹਾ ਨੀ ਲੱਗਦਾ ਤੇ ਮਨ ਹੋਰ ਹੋ ਜਾਊਗਾ ਥੋੜਾ ਜਿਹਾ।
ਕੋਈ ਗੱਲ ਨਹੀਂ, ਮੈਂ ਨਾ ਛੱਡ ਜਾਂਦਾ ਵਾਂ।
ਆਹੋ,
ਮੈਂ ਘਰ ਨਹੀਂ ਗਾ ਆਉਣਾ ਮੁੜ ਕੇ, ਮੈਂ ਇੱਥੇ ਧਾਰ ਕੇ ਚੱਲ ਜਾਣਾ ਵਾ।
ਕੋਈ ਗੱਲ ਨਹੀਂ ਸਰ।
ਆਹੋ।
ਜਾ ਪੁੱਤ।
ਫੁੱਫੜ ਜੀ ਚਲ ਗਏ ਆ ਫਿਰ?
ਹਾਂ ਚੱਲ ਗਏ ਆ, ਉਹ ਵੀ ਨਾ ਕਦੀ ਗਏ ਹੀ ਨਹੀਂ, ਕਿੰਨਾ ਚਿਰ ਹੋ ਗਿਆ। ਤੇ ਹੁਣ ਨਾਲ ਦੇ ਮੁੰਡੇ ਕਹਿੰਦੇ ਵੀ ਜਾਣਾ ਵਾ, ਤੇ ਮੈਂ ਕਿਹਾ ਚਲੋ ਜਾਓ, ਕਰਮਾਂ ਨਾਲ ਜਾਇਆ ਜਾਂਦਾ ਪੁੱਤ, ਉਦਾਂ ਕਿੱਥੇ।
ਹਾਂਜੀ। ਅੱਛਾ ਅੱਛਾ। ਠੀਕ ਆ, ਉਹ ਵੀ ਅਚਾਨਕ ਹੀ ਸਲਾਹ ਬਣ ਗਈ ਹੈ।
ਤੇ ਆਹੋ, ਮੈਂ ਬਣਾਵਾਂ ਥੋੜੀ ਜਿਹੀ ਚਾਹ?
ਨਹੀਂ ਨਹੀਂ, ਚਾਹ ਨਹੀਂ ਜੇ ਪੀਣੀ, ਮੈਂ ਤੇ ਕੰਮ ਤੋਂ ਹੀ ਆ ਗਿਆ ਵਾਂ ਸਿੱਧਾ।
ਤੇ ਚੱਪਲਾਂ ਪਾਈਆਂ ਪੁੱਤ?
ਉਹ ਚੱਪਲਾਂ ਭੂਆ ਜੀ ਕੀ ਪਾਉਣੀਆਂ, ਮੈਂ ਨਾ ਉੱਥੇ ਲਾ ਲਏ ਸੀ ਬੂਟ।
ਹਾਂ। ਅੱਛਾ।
ਤੇ ਜਦੋਂ ਰੁਪਿੰਦਰ ਨੇ ਤੁਹਾਨੂੰ ਫੋਨ ਕੀਤਾ ਨਾ ਵੀ ਤੁਸੀਂ ਆ ਜਾਓ ਇੱਥੇ ਚਾਰ ਦਿਨ, ਤੇ ਮੈਂ ਕਿਹਾ ਵੀ ਮੈਂ ਉੱਥੇ ਹਾਜ਼ਰੀ ਲਵਾ ਕੇ ਨਾ ਤੇ ਮੁੜ ਕੇ ਮੈਂ ਉੱਥੋਂ ਭੂਆ ਨੂੰ ਲਿਆ ਕੇ ਤੇ ਛੱਡ ਜੂੰਗਾ ਇੱਥੇ।
ਹਾਂ, ਮੈਂ ਤੁਹਾਨੂੰ ਸਰਦਾਰ ਨੂੰ ਕਿਹਾ ਸੀ ਵੀ ਫੁੱਫੜ ਤੇਰਾ ਚਲ ਗਿਆ ਤੇ ਘਰ ਕੋਈ ਨਹੀਂ ਆ, ਮੈਨੂੰ ਰਹਿਣ ਦੇ।
ਅੱਛਾ।
ਉਹ ਵੀ ਜੇਦੀ ਘਰ ਬੈਠੀ ਆਂਦੀ ਤੁਸੀਂ ਵੀ ਇਕੱਲਿਆਂ ਨੇ ਰਹਿਣਾ ਵਾ।
ਉਹ ਆਹੋ ਮੈਨੂੰ ਦੱਸਣ ਡਈ ਸੀ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪੇ ਚਾਰ ਦਿਨ ਇੱਥੇ ਰਹਿ ਪੈਣਗੇ।
ਆਹੋ, ਤੇ ਮੈਂ ਵੀ ਫਿਰ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਏਦਾਂ ਰੁਪਿੰਦਰ ਕਹਿਣ ਡਈ ਆ, ਤਾਂ ਆਂਦੇ ਜਾ ਚੱਲ ਜਾ ਫਿਰ ਦੋ ਦਿਨ, ਤੂੰ ਇੱਥੇ ਕੀ ਕਰਨਾ।
ਹੂੰ ਹੂੰ। ਕੋਈ ਗੱਲ ਨਹੀਂ, ਮੈਂ ਫੇਰਾ ਮਾਰ ਜੂੰਗਾ ਫੇਰ ਕੱਲ ਨੂੰ ਇੱਥੇ।
ਆਹੋ, ਉਹ ਤਾਂ ਕੈਮਰੇ ਕੁਮਰੇ ਲੱਗੇ ਆ, ਫੋਨ ਤੋਂ ਵੇਖ ਲਈਦਾ ਵਾ।
ਆਹ ਕੈਮਰੇ ਕੁਮਰੇ ਲੱਗੇ ਆ, ਨਾਲੇ ਆ ਘਰ ਲਾਗੇ ਹੀ ਆ ਤੁਹਾਡੇ।
ਆਹੋ, ਨੇ ਕਹਿ ਜੂੰਗੀ ਉਹਨਾਂ ਨੂੰ ਵੀ ਧਿਆਨ ਰੱਖੀ ਜਰੀਕਾ।
ਆਹ ਉਹਨਾਂ ਨੂੰ ਫੋਨ ਫਾਨ ਕਰ ਦਿਓ ਤੁਸੀਂ।
ਆਹੋ, ਉਹਨਾਂ ਨੂੰ ਫੋਨ ਕਰ ਦੂੰਗੀ, ਰੱਖ ਦਿੰਦੇ ਆ ਧਿਆਨ।
ਤੇ ਗੱਡੀ ਤੇ ਗਏ ਆ ਇਹ?
ਆਹ ਗੱਡੀ ਕੀਤੀ ਇਹਨਾਂ ਨੇ।
ਅੱਛਾ ਅੱਛਾ।
ਹਾਂ,
ਆਹੋ ਵਾਹਵਾ ਜਾਣੇ ਹੋਣੇ ਆ ਨਾ ਇਕੱਠੇ ਹੋਏ।
ਪੰਜ ਛੇ ਜਾਣੇ ਆ ਤੇ ਏਦਾਂ ਹੀ ਚੱਲ ਜਾਂਦੇ ਇਕੱਠੇ ਹੋ ਕੇ।
ਠੀਕ ਆ। ਠੀਕ ਹੈ ਠੀਕ ਹੈ।
ਤੇ ਮੈਂ ਤਾਂ ਕਹਿਣ ਡਈ ਚਾਹ ਝੱਟ ਹੀ ਮੈਂ ਬਣਾ ਲੈਣੀ ਦੋ ਕੱਪ,
ਨਹੀਂ, ਚਾਹ ਨਹੀਂ ਜੇ ਪੀਣੀ, ਮੈਂ ਤਾਂ ਹੀ ਤੁਹਾਨੂੰ ਫੋਨ ਕਰਤਾ ਸੀ ਵੀ ਤਿਆਰ ਹੋ ਜਿਓ, ਫੇਰ ਕੋਈ ਨਾ ਕੋਈ ਉੱਥੇ ਅਫਸਰ ਆ ਜਾਂਦਾ ਵਾ।
ਤਾਂ ਹੀ ਮੈਂ ਤੇਰੇ ਆਉਂਦਿਆਂ ਨੂੰ ਤਿਆਰ ਹੋ ਕੇ ਬੈਠੀ ਆ।
ਮੈਂ ਕੋਈ ਨਾ ਕੋਈ ਅਫਸਰ ਆ ਜਾਂਦਾ ਵਾ, ਫੇਰ ਉੱਥੇ ਪੰਗਾ ਨਾ ਖੜਾ ਹੋ ਜੇ ਕੋਈ।
ਅੱਛਾ, ਆਹੋ, ਹੁਣ ਕੰਮਾਂ ਦੇ ਦਿਨ ਵਾ ਨਾ, ਝੋਨੇ ਝਾਨੇ ਲੱਗਣੇ, ਹੁਣ ਉਹਨਾਂ ਫੇਰੇ ਮਾਰਨੇ ਹੀ ਆ।
ਹਾਂਜੀ। ਉਹੀ ਨਾ। ਤੇ ਚੱਲੀਏ ਫਿਰ ਅਸੀਂ?
ਉਹ ਤਾਂ ਦੋ ਹੀ ਮਿੰਟ ਲੱਗਣੇ ਆ, ਮੈਂ ਝੱਟ ਹੀ ਚਾਹ ਬਣਾ ਲੈਣੀ ਆ।
ਉਹ ਨਹੀਂ ਨਹੀਂ ਭੂਆ ਜੀ, ਚਾਹ ਪੀਣੀ ਹੁੰਦੀ ਤੇ ਮੈਂ ਤੁਹਾਨੂੰ ਆਪ ਹੀ ਕਹਿ ਦੇਣਾ ਸੀ। ਤੁਹਾਨੂੰ ਮੈਂ ਦੱਸਿਆ ਤਾਂ ਸਹੀ ਆ ਵੀ ਸੀਜ਼ਨ ਦਾ ਕੰਮ ਆ, ਤੇ ਤੁਸੀਂ ਮੈਨੂੰ ਜਾਣ ਦਿਓ।
ਲੈ ਦੱਸ, ਏਦਾਂ ਹੀ ਚੱਲ ਜਾਣਾ ਤੂੰ ਅੱਜ?
ਨਹੀਂ ਨਹੀਂ, ਤੁਹਾਨੂੰ ਮੈਂ ਤਾਰ ਕੇ ਤੇ ਸਗੋਂ ਮੈਂ ਨਿਕਲ ਜਾਣਾ ਉੱਥੋਂ ਬਾਹਰੋਂ ਬਾਹਰ ਹੀ। ਚਲੋ ਗਾਂ ਚੱਲੀਏ।
ਚੱਲ ਫਿਰ ਪੁੱਤ।
ਲੈ ਭੂਆ ਜੀ, ਪੀਓ ਹੁਣ ਤੁਸੀਂ ਚਾਹ ਪਾਣੀ।
ਤੇ ਮੈਂ ਤੇ ਕਿਹਾ ਤੂੰ ਵੀ ਆ ਜਾ ਪੁੱਤ, ਗਰਮੀ ਬੜੀ ਆ, ਪਾਣੀ ਧਾਣੀ ਪੀ ਕੇ ਚੱਲ ਜੀ, ਦੋ ਮਿੰਟ ਲੱਗਣੇ।
ਉਹ ਨਹੀਂ ਨਹੀਂ, ਉਹ ਮੈਂ ਨਹੀਂ ਆਉਣਾ, ਤੁਹਾਨੂੰ ਪਤਾ ਉੱਥੇ ਕੋਈ ਨਾ ਕੋਈ ਅਫਸਰ ਤੁਰਿਆ ਰਹਿੰਦਾ ਵਾ।
ਲੈ ਦੱਸ, ਏਦਾਂ ਹੀ ਚੱਲ ਜਾਣਾ ਵਾ?
ਨਹੀਂ ਕੋਈ ਨਹੀਂ, ਮੈਂ ਤਾਂ ਜੇ ਬੂਟ ਬਾਟ ਵੀ ਪਾਉਣੇ ਆ ਜਾ ਕੇ, ਮੈਂ ਉੱਥੇ ਲਾ ਕੇ ਤੇ ਮੁੰਡੇ ਦੀ ਚੱਪਲ ਪਾ ਕੇ ਆ ਗਿਆ ਸਗੋਂ।
ਚੱਲ ਠੀਕ ਆ ਫਿਰ।
ਆਹ ਬੈਠੋ ਤੁਸੀਂ।
ਲੈ ਭੂਆ ਜੀ ਆ ਗਏ ਆ।
ਲੈ ਧੀ ਰਾਣੀ ਤਾਂ ਸਫਾਈਆਂ ਕਰਨ ਡਈ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਠਾਕ?
ਠੀਕ ਠਾਕ।
ਆ ਜਾਓ ਅੰਦਰ ਬਹਿਣਾ ਕਿਤੇ?
ਇੱਥੇ ਬਹਿ ਜਾਂਦੇ ਆ, ਗਰਮੀ ਬੜੀ ਆ, ਇੱਥੇ ਹੀ ਪੱਖਾ ਲਾ ਲੈ।
ਚਾ ਬਹੁਤ ਹੀ ਮੈਂ ਪਾਣੀ ਲਿਆਉਣੀ ਆ।
ਬਾਹਰ ਆ ਜਾ ਬਾਬਾ। ਠੀਕ। ਗਰਮੀ ਨੇ ਤੇ ਕਿਤੇ ਨਾ ਮਾਤੀ ਮਾਰੀ ਐ ਇੱਥੇ।
ਹਲੋ ਭੂਆ ਜੀ।
ਹੋਰ ਪੁੱਤ, ਬੱਚੇ ਸਕੂਲ ਗਏ ਆ?
ਹਾਂਜੀ, ਉਹ ਸਕੂਲ ਗਏ ਆ, ਬਸ ਆਉਣ ਹੀ ਵਾਲੇ ਹੋਰ ਘੜੀ ਤੱਕ।
ਅੱਛਾ ਅੱਛਾ।
ਹਾਂਜੀ।
ਚਲ ਜਾਂਦੇ ਆ ਵਾਵਾ ਰਲ ਮਿਲ ਕੇ ਕਿ ਲੜ ਵੀ ਪੈਂਦੇ ਆ?
ਹਾਂਜੀ, ਚੱਲ ਜਾਂਦੇ। ਨਹੀਂ ਨਹੀਂ, ਚੱਲ ਜਾਂਦੇ ਆ ਦੋਵੇਂ ਇਕੱਠੇ ਹੋ ਕੇ।
ਹਾਂ। ਅੱਛਾ।
ਇਹ ਆ ਵੀ ਕਿਸੇ ਵੇਲੇ ਮਾੜਾ ਜਿਹਾ ਕਰ ਲੈਂਦੇ ਆ ਇੱਕ ਦੂਜੇ ਨਾਲ, ਤੇ ਉਦਾਂ ਦੇ ਪਿਆਰ ਨਾਲ ਹੀ ਰਹਿੰਦੇ ਆ।
ਅੱਛਾ। ਚੱਲ ਕੋਈ ਨਹੀਂ, ਨਿਆਣੇ ਆ, ਨਿਆਣਿਆਂ ਵਿੱਚ ਵਾਧਾ ਘਾਟਾ ਵੀ ਹੋ ਹੀ ਜਾਂਦਾ ਵਾ।
ਹਾਂਜੀ। ਹਾਂਜੀ ਹਾਂਜੀ, ਨਿਆਣਿਆਂ ਦਾ ਕੀ, ਕਦੀ ਲੜ ਪਏ ਕਦੀ ਬਸ ਇਹੋ ਕੁਛ ਹੀ ਆ।
ਬਸ ਬਸ। ਹੋਰ ਪਿੰਡੋਂ ਆਇਆ ਫੋਨ?
ਹਾਂਜੀ।
ਠੀਕ ਠਾਕ ਆ?
ਆਇਆ, ਉਹਨਾਂ ਦਾ ਵੀ ਠੀਕ ਠਾਕ ਆ।
ਅੱਛਾ ਅੱਛਾ।
ਹਾਂਜੀ। ਆਇਆ ਕਰਨ ਉਹਨਾਂ ਦਾ ਫੋਨ?
ਹੋਰ ਸੁਣਾ ਤੂੰ? ਹਾਂ, ਠੀਕ ਠਾਕ, ਵਧੀਆ, ਹੁੰਦਾ ਹੀ ਰਹਿੰਦਾ ਫੋਨ ਉਹਨਾਂ ਦਾ।
ਠੀਕ ਠੀਕ ਆ।
ਹਾਂ ਹਾਂ, ਅੱਜ ਸਗੋਂ ਮੈਂ ਦੱਸਿਆ ਹੀ ਨਹੀਂ ਉਹਨਾਂ ਨੂੰ ਵੀ ਮੈਂ ਜਾਣਾ ਵਾ ਉੱਥੇ।
ਹੂੰ।
ਹੁਣ ਫੋਨ ਆਊ ਤੇ ਫਿਰ ਪਤਾ ਲੱਗਣਾ ਵਾ ਵੀ ਨਾਨਕੇ ਗਈ ਮੰਮੀ।
ਉਹ ਚੱਲ ਕੋਈ ਗੱਲ ਨਹੀਂ ਭੂਆ ਜੀ, ਮੈਂ ਸੋ ਉਹਨਾਂ ਨੂੰ ਕਹਿਣੀ, ਮੈਂ ਕਿਹਾ ਭੂਆ ਜੀ ਇਕੱਲੇ ਹੋਣੇ ਆ ਉੱਥੇ, ਤੇ ਇੱਥੇ ਚੱਲ ਬੰਦਾ ਰੌਣਕ ਮੇਲੇ ਵਿੱਚ ਵੀ ਝੱਟ ਟਾਈਮ ਲੰਘ ਜਾਂਦਾ ਵਾ।
ਹੈ ਤੇ ਪੁੱਤ ਇਦਾਂ ਹੀ ਆ। ਮੇਰਾ ਤੇ ਨਾ ਤੇਰੇ ਫੁੱਫੜ ਨੂੰ ਵੀ ਘਲਾਉਣ ਨੂੰ ਪਹਿਲਾਂ ਜੀ ਜਿਹਾ ਨਹੀਂ ਕਰਦਾ, ਫਿਰ ਮੈਂ ਸੋਚਿਆ ਵੀ ਇਹ ਵੀ ਨਾ ਬਹਾਨੇ ਨਾਲ ਹੀ ਆ, ਕਰਮਾਂ 'ਚ ਹੋਵੇ ਫੇਰ ਹੀ ਜਾਇਆ ਜਾਂਦਾ ਵਾ।
ਹਾਂਜੀ।
ਤੇ ਚੱਲ ਜਾਓ ਜਾ ਕੇ, ਮੈਂ ਕਿਹਾ ਹੋ ਆਓ, ਮੈਂ ਇਕੱਲੀ ਰਹਿੰਦੀ ਆ ਘਰ, ਕੈਮਰੇ ਲੱਗੇ ਚਾਰੇ ਪਾਸੇ।
ਆ ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ, ਲਾਗੇ ਚਲੋ ਕਹਿ ਆਉਣਾ ਸੀ ਕਿਸੇ ਨੂੰ ਤਾਂ ਆਪੇ ਫੇਰਾ ਮਾਰ ਲੈਣਾ ਸੀ।
ਤੇ ਨਹੀਂ, ਕਹਿ ਵੀ ਆਈ ਹਾਂ, ਹੁਣ ਫੋਨ ਵੀ ਕਰ ਦੂੰਗੀ।
ਤੇ ਭੂਆ ਜੀ ਇਹ ਗੇਟ ਗਾੜੀਆਂ ਮੁੜ ਗਏ ਆ, ਸਗੋਂ ਪਾਣੀ ਪੀ ਕੇ ਚਲ ਜਾਂਦੇ।
ਪੁੱਤ ਮੈਂ ਤੇ ਬੜਾ ਹੀ ਜ਼ੋਰ ਲਾਇਆ ਸੀ ਤੇ ਕਹਿਣ ਡਿਆ ਸੀਗਾ ਵੀ ਕੋਈ ਅਫਸਰ ਨਾ ਆ ਜੇ। ਹੁਣ ਤੈਨੂੰ ਪਤਾ ਵਾ ਸੀਜ਼ਨ ਦੇ ਦਿਨ ਵਾ, ਪਤਾ ਨਹੀਂ ਹੁੰਦਾ ਕਦੋਂ ਉਹਨਾਂ ਨੇ ਛਾਪਾ ਮਾਰ ਲੈਣਾ ਵਾ।
ਹਾਂਜੀ।
ਮੁੜ ਕੇ ਨੌਕਰੀ ਕਿਹੜੀ ਸੌਖੀ ਮਿਲਦੀ ਆ। ਤਾਂ ਕਰਕੇ ਆਂਦਾ ਕੋਈ ਨਹੀਂ, ਪਾਣੀ ਮੈਂ ਉੱਥੋਂ ਪੀ ਲੂੰਗਾ ਜਾ ਕੇ ਹੁਣ।
ਠੀਕ ਆ, ਚੱਲ ਭੂਆ ਜੀ ਮੈਂ ਚਾਹ ਬਣਾਵਾਂ ਹੁਣ।
ਉਹ ਨਹੀਂ ਨਹੀਂ ਪੁੱਤ, ਬਹਿ ਜਾ ਤੂੰ, ਹੁਣੇ ਪਾਣੀ ਪੀਤਾ ਵਾ, ਚਾਹ ਠਹਿਰ ਕੇ ਪੀਨੇ ਆ। ਵੇਖ ਕਿੱਦਾਂ ਗਰਮੀ ਆ, ਗਰਮੀ 'ਚ ਨਹੀਂ ਜੀ ਕਰਦਾ ਚਾਹ ਨੂੰ।
ਚੱਲ ਵੇਖ ਲਓ, ਮੈਂ ਤਾਂ ਕਿਹਾ ਘੁੱਟ ਘੁੱਟ ਬਣਾਉਣੀ ਆ।
ਕੋਈ ਨਹੀਂ, ਠਹਿਰ ਕੇ ਪੀ ਲਾਂਗੇ ਤੇ ਨਾਲੇ ਨਿਆਣੇ ਆ ਜਾਣਗੇ ਸਕੂਲੋਂ। ਮੇਰੀ ਗੱਲ ਸੁਣ, ਚਾਚੀ ਆ ਜਾਂਦੀ ਹੁੰਦੀ ਆ ਕਿ ਨਹੀਂ?
ਹਾਂਜੀ। ਭੂਆ ਜੀ ਆ ਜਾਂਦੇ ਚਾਚੀ, ਆਏ ਸੀ ਇੱਕ ਦਿਨ, ਕੱਲ ਪਰਸੋਂ ਦੀ ਗੱਲ ਵਾ।
ਅੱਛਾ।
ਹਾਂ, ਤਾਂ ਉੱਥੇ ਡਈ ਸੀ, ਮੈਂ ਫੁੱਲਾਂ ਨੂੰ ਪਾਣੀ ਜਿਹਾ ਪਾਉਣ ਡਈ ਸੀ, ਤੇ ਉੱਥੋਂ ਐਵੇਂ ਪਾਣੀ ਜੀ ਤੇ ਥੋੜਾ ਜਿਹਾ ਬੋਲਣ ਦੇ ਸੀ।
ਬੋਲਣ ਡਏ ਸੀ?
ਆਏ ਸਾਡੇ ਗੇਟ ਗਾੜੀ ਪਾਣੀ ਪੈ ਜਾਂਦਾ ਵਾ, ਏਦਾਂ ਹੁੰਦਾ ਵਾ, ਤੁਸੀਂ ਪਾਣੀ ਛੱਡ ਸਕਦੇ ਆ। ਤੇ ਮੈਂ ਹੁਣ ਦੱਸੋ, ਹੁਣ ਫੁੱਲਾਂ ਨੂੰ ਵੀ ਪਾਉਣਾ, ਸਬਜ਼ੀ ਭਾਜੀ ਨੂੰ ਵੀ ਪਾਉਣਾ, ਤੇ ਅਸੀਂ ਕਿਹੜਾ ਵੇਸਟ ਡੋਲਣ ਦੇ ਚਾਹੇ ਕਿੱਦਾਂ ਵਾ।
ਤੇ ਨਹੀਂ ਤੇ ਅੱਗੇ ਵੀ ਤਾਂ ਪਾਣੀ ਉੱਧਰ ਨਹੀਂ ਜਾਂਦਾ ਸੀ, ਅੱਗੇ ਪਾਣੀ ਕਿੱਥੇ ਪੈਂਦਾ ਸੀ?
ਪਤਾ ਨਹੀਂ ਭੂਆ ਜੀ ਕੀ ਗੱਲ, ਵਿੱਚੋਂ ਨਾ ਕਈ ਵਾਰ ਗੱਲਾਂ ਹੀ ਚੰਗੀਆਂ ਕਰਦੇ।
ਚੱਲ ਪੁੱਤ, ਕੋਈ ਕਹਿ ਵੀ ਦਵੇ ਨਾ, ਗਾੜੀਆਂ ਜਵਾਬ ਨਹੀਂ ਦੇਈਦਾ ਹੁੰਦਾ। ਨਾਲੇ ਪਾਣੀ ਦਾ ਲਾਮਾ ਦੇਣਾ ਸੀ ਨਾ ਤੇ ਲਵਲੀ ਨੂੰ ਦਿੰਦੀ, ਤੈਨੂੰ ਗੱਲਾਂ ਕਰਨ ਦਾ ਤਾਂ ਕੋਈ ਮਤਲਬ ਨਹੀਂ ਬਣਦਾ।
ਹਾਂਜੀ।
ਨਾਲੇ ਤੂੰ ਸਿਆਣੀ ਆ, ਮੇਰੀ ਗੱਲ ਸੁਣ, ਆਂਢ ਗੁਆਂਢ ਜਿਹੜਾ ਨਾ ਘਰ ਝਾੜਦਾ ਹੁੰਦਾ ਵਾ ਵੀ ਇਹਦੀ ਰੋਟੀ ਕਿਉਂ ਪੱਕਣ ਡੈ ਪਈ ਆ।
ਹਾਂਜੀ।
ਦਿਮਾਗ ਆਪਣਾ ਵਰਤੀਦਾ ਹੁੰਦਾ ਵਾ, ਗੱਲਾਂ ਸਾਰਿਆਂ ਦੀਆਂ ਸੁਣ ਲਈਦੀਆਂ ਹੁੰਦੀਆਂ ਵਾ। ਇਹ ਨਹੀਂ ਵੀ ਜਿੱਦਾਂ ਕਿਸੇ ਨੇ ਕਿਹਾ ਉਹਦੇ ਮਗਰ ਲੱਗ ਗਏ। ਉਹ ਮੇਰੀ ਭਰਜਾਈ ਆ, ਮੇਰੇ ਤੋਂ ਵੱਡੀ ਆ, ਮੈਨੂੰ ਸਾਰਾ ਪਤਾ ਵਾ ਵੀ ਉਹਨੇ ਕੀ ਕਰਨਾ ਵਾ ਤੇ ਉਹ ਕੀ ਚਾਹੁੰਦੀ ਆ।
ਹਾਂਜੀ।
ਠੀਕ ਵਾ ਨਾ? ਉਹਦੇ ਮਗਰ ਨੀ ਗਾ ਲੱਗਣਾ। ਹਾਂ ਆਈ ਆ, ਬੈਠੋ, ਚਾਹ ਬਣਾਉਣੀ ਆ, ਮੱਥੇ ਵੱਟ ਨਹੀਂ ਪਾਉਣਾ ਤੇ ਪਰ ਗੱਲ ਨਹੀਂ ਉਹਦੀ ਕੋਈ ਸੁਣਨੀ ਅਸਰ ਕਰਨਾ।
ਹਾਂਜੀ।
ਆਹ ਨਹੀਂ, ਉਹ ਤਾਂ ਕੋਈ ਗੱਲ ਨਹੀਂ ਭੂਆ ਜੀ, ਪਰ ਕਈ ਵਾਰ ਗੱਲਾਂ ਹੀ ਥੋੜ੍ਹੀਆਂ ਜਿਹੀਆਂ ਉੱਦਾਂ ਦੀਆਂ ਕਰ ਦਿੰਦੇ ਆ, ਫਿਰ ਐਵੇਂ ਨਾ ਮਨ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੋ ਜਾਂਦਾ ਵਾ।
ਮੈਂ ਤਾਂ ਤੈਨੂੰ ਪਹਿਲਾਂ ਵੀ ਸਮਝਾਇਆ ਸੀ ਤੇ ਹੁਣ ਵੀ ਸਮਝਾਉਂਦੀ ਆ, ਜਿਹੜਾ ਸ਼ਰੀਕਾ ਹੁੰਦਾ ਨਾ ਉਹ ਇਦਾਂ ਹੀ ਕਰਦਾ ਹੁੰਦਾ ਵਾ ਵੀ ਇਹਨਾਂ ਦਾ ਘਰ ਵਸ ਨਾ ਜਾਵੇ।
ਹਾਂਜੀ। ਚਲੋ ਕੋਈ ਗੱਲ ਨਹੀਂ ਭੂਆ ਜੀ, ਮੈਂ ਕਿਹੜਾ ਇੱਕ ਕੰਨ ਸੁਣਿਆ ਦੂਜੇ ਕੰਨ ਕੱਢ ਦਿਆ ਕਰਨੀ, ਫਿਰ ਜੋ ਪਤਾ ਸੁਭਾਅ ਹੀ ਇੱਦਾਂ ਦਾ ਉਹਨਾਂ ਦਾ।
ਬਸ ਬਸ, ਤੈਨੂੰ ਤਾਂ ਹੀ ਤਾਂ ਸਮਝਾਇਆ ਸੀ।
ਨਾ। ਚਲੋ ਆ ਜਾਓ ਫਿਰ, ਕੋਈ ਨਹੀਂ, ਅੰਦਰ ਹੀ ਆ ਜਾਓ, ਉੱਥੇ ਇੱਥੇ ਗਰਮੀ ਆ।
ਲਵਲੀ,
ਦਲਜੀਤ ਡਿਆ ਆਵਾਜ਼ਾਂ ਮਾਰਨ।
ਲਵਲੀ,
ਦਲਜੀਤ ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਭੂਆ ਆਏ ਆ, ਮੈਨੂੰ ਤਾਂ ਪਤਾ ਨਹੀਂ ਲੱਗਾ ਉਧਰ ਆਏ ਜਾਂਦੇ।
ਆਹੋ ਬਹਿ ਜਾ। ਉਹ ਲਵਲੀ ਲਿਆਇਆ ਸੀ ਮੈਨੂੰ ਤੇ ਆਪ ਵਿਚਾਰਾ ਫੇਰ ਡਿਊਟੀ ਤੇ ਚਲ ਗਿਆ ਵਾ।
ਹਾਂਜੀ। ਅੱਛਾ, ਕੰਮ ਹੀ ਕੋਈ?
ਨਹੀਂ, ਕੰਮ ਕਾਹਦਾ ਸੀਗਾ, ਫੁੱਫੜ ਤੇਰਾ ਇੱਥੇ ਨਹੀਂ ਸੀ, ਅਨੰਦਪੁਰ ਸਾਹਿਬ ਗਏ ਸੀਗੇ।
ਅੱਛਾ ਅੱਛਾ।
ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਕੀ ਕਰਨ ਡੇ। ਮੈਂ ਕਿਹਾ ਕਰਨਾ ਕੀ, ਕੱਲੀ ਹੈਗੀ ਆ, ਰੋਟੀ ਪਕਾ ਲਈ ਤੇ ਖਾ ਲਈ ਤੇ ਸੌਂ ਲਿਆ।
ਠੀਕ ਹੈ, ਠੀਕ ਠੀਕ ਹੈ, ਠੀਕ। ਉਹ ਇਕੱਲੇ ਚਲ ਗਏ?
ਆਹੋ, ਨਾਲ ਗਏ ਉਹਨਾਂ ਦੇ ਪਿੰਡੋਂ ਹੀ।
ਚਲੋ ਵਧੀਆ ਵਧੀਆ, ਦਰਸ਼ਨ ਮਿਲੇ ਹੋ ਜਾਣਗੇ।
ਇਹ ਫਿਰ ਮੈਨੂੰ ਆਂਦੇ ਸੀ ਵੀ ਅਸੀਂ ਲੈ ਆਉਂਦੇ, ਤੁਸੀਂ ਦੋ ਦਿਨ ਇੱਥੇ ਆ ਜਾਓ।
ਨਹੀਂ, ਵਧੀਆ ਕੀਤਾ ਵਾਂਗੇ।
ਤੇ ਮੈਂ ਕਿਹਾ ਚੱਲ ਠੀਕ ਵਾ।
ਸਤਿ ਸ਼੍ਰੀ ਅਕਾਲ ਭਾਜੀ, ਆ ਲਓ ਪਾਣੀ।
ਸਤਿ ਸ਼੍ਰੀ ਅਕਾਲ। ਪੀਲੋ ਭੂਆ ਜੀ ਤੁਸੀਂ।
ਹਾਂ, ਪੀ ਲਿਆ ਪੁੱਤ। ਹੋਰ ਸੁਣਾ, ਮੰਮੀ ਠੀਕ ਆ?
ਵਧੀਆ, ਠੀਕ ਠਾਕ, ਠੀਕ ਠਾਕ।
ਕੀ ਕਰਦਾ ਹੁੰਦਾ ਤੂੰ?
ਕਰਨਾ ਭੂਆ ਜੀ ਕੀ ਆ, ਸਟੱਡੀ ਚੱਲਦੀ ਪਈ ਆ ਹੁਣ।
ਹਾਂ। ਅੱਛਾ ਅੱਛਾ।
ਹਾਂਜੀ।
ਚੱਲ ਪੁੱਤ, ਧਿਆਨ ਨਾਲ ਪੜ੍ਹ ਲਾ ਤੇ ਨੌਕਰੀ ਤੇ ਕਿਸੇ ਤੇ ਲੱਗ ਜਾਏਗਾ। ਅੱਜ ਕੱਲ੍ਹ ਨਾ ਮਹਿੰਗਾਈ ਦਾ ਸਮਾਂ ਵਾ, ਫਸਲਾਂ ਦੇ ਵਿੱਚੋਂ ਵੀ ਕੀ ਨਿਕਲਦਾ ਵਾ, ਟਾਈਮ ਪਾਸ ਹੀ ਨਹੀਂ ਹੁੰਦਾ ਜਿੰਨਾ ਚਿਰ ਬਾਹਰੋਂ ਨਾ ਕੋਈ ਆਮਦਨ ਆਵੇ।
ਇਹ ਤੇ ਗੱਲ ਹੈਗੀ ਆ ਭੂਆ ਜੀ, ਹੁਣ ਜ਼ੋਰ ਤਾਂ ਬਥੇਰਾ ਲਾਉਣ ਡੇ ਆ ਭੂਆ ਜੀ, ਮਿਹਨਤ ਤਾਂ ਬਥੇਰੀ ਕਰਨ ਡੇ ਆ, ਬਾਕੀ ਕਰਮਾਂ ਦੀ ਗੱਲ ਵਾ, ਤੁਹਾਨੂੰ ਪਤਾ ਹੀ ਆ।
ਹਾਂ ਪੁੱਤ, ਕਰਮ ਵੀ ਆਪ ਬਣਾਉਣੇ ਪੈਂਦੇ ਆ, ਹੀਲਾ ਵਸੀਲਾ ਤੇ ਕਰਨਾ ਹੀ ਪੈਂਦਾ। ਮੈਂ ਮੰਨਦੀ ਆ ਕਿ ਜੋ ਮਹਾਰਾਜ ਕਰਦਾ ਵਧੀਆ ਕਰਦਾ ਵਾ, ਪਰ ਹੱਥ ਪੈਰ ਤੇ ਮਾਰਨੇ ਹੀ ਪੈਂਦੇ ਆ ਨਾ।
ਉਹ ਇਹ ਤੇ ਗੱਲ ਹੈਗੀ ਆ।
ਆਹੋ।
ਇਹ ਵੀ ਨਹੀਂ ਫਿਰ ਬਾਹਰ ਅੰਦਰ ਦਾ ਬਣਾ ਲਾਂਗੇ ਕਿਤੇ।
ਚੱਲ ਕੋਈ ਨਹੀਂ, ਪਹਿਲਾਂ ਤਾਂ ਇੱਥੇ ਟਰਾਈ ਕਰੀ, ਜੇ ਇੱਥੇ ਨੌਕਰੀ ਮਿਲ ਜੇ ਉਹਦੇ ਨਾਲ ਦੀ ਤੇ ਰੀਸ ਹੀ ਨਹੀਂ। ਸਵੇਰੇ ਜਾਓ ਤੇ ਸ਼ਾਮਾਂ ਨੂੰ ਘਰ ਆ ਜਾਓ।
ਹਾਂਜੀ, ਇਹ ਤੇ ਗੱਲ ਹੈਗੀ ਆ। ਤੇ ਲਵਲੀ ਆਇਆ ਨਹੀਂ ਅਜੇ?
ਲਵਲੀ ਮੈਨੂੰ ਛੱਡ ਕੇ ਚਲ ਗਿਆ ਸੀ ਤੇ ਹੁਣ ਆਉਣ ਹੀ ਵਾਲਾ ਵਾ। ਬਹਿ ਜਾ, ਕੀ ਪਤਾ ਤੇਰੇ ਬੈਠੇ ਹੀ ਆ ਜੇ।
ਮੈਂ ਤਾਂ ਉਹਦੇ ਨਾਲ ਕੰਮ ਆਇਆ ਸੀ, ਮਾੜਾ ਜਿਹਾ ਕੰਮ ਹੀ ਉਹਦੇ ਨਾਲ ਮੈਨੂੰ।
ਅੱਛਾ ਅੱਛਾ।
ਹਾਂਜੀ।
ਕੋਈ ਨਹੀਂ, ਆਉਣ ਹੀ ਵਾਲਾ ਹੋਣਾ ਵਾ।
ਕੋਈ ਗੱਲ ਨਹੀਂ ਭੂਆ ਜੀ, ਬਾਅਦ ਚੋਂ ਗੱਲ ਕਰ ਲੂੰਗਾ ਮੈਂ ਉਹਦੇ ਨਾਲ।
ਚੱਲ ਬਹਿ ਜਾ, ਭਾਬੀ ਤੇਰੀ ਚਾਹ ਬਣਾਉਂਦੀ ਆ, ਚਾਹ ਪੀ ਕੇ ਚੱਲ ਜੀ।
ਨਹੀਂ, ਚਾਹ ਨਹੀਂ ਮੈਂ ਪੀਣੀ ਹੁਣ, ਕੋਈ ਗੱਲ ਨਹੀਂ, ਮੈਂ ਚੱਲਦਾ ਹੁਣ, ਮੈਨੂੰ ਅੱਡੇ ਤੇ ਕੰਮ ਹੀ ਮਾੜਾ ਜਿਹਾ।
ਹਾਂ। ਮੈਂ ਤਾਂ ਕਿਹਾ ਬਹਿ ਜਾਂਦਾ।
ਨਹੀਂ, ਮੈਨੂੰ ਕੰਮ ਹੀ ਮਾੜਾ ਜਿਹਾ ਅੱਡੇ ਤੇ।
ਚੱਲ ਠੀਕ ਆ ਪੁੱਤ। ਹੁਣ ਵੇਖੀ ਇਹਨੇ ਮਾਂ ਨੂੰ ਜਾ ਕੇ ਦੱਸਣਾ ਵਾ ਵੀ ਭੂਆ ਆਈ ਆ, ਮਾਂ ਨੇ ਫੇਰ ਕੜੂ ਕੜੂ ਕਰਨਾ ਵਾ ਵੀ ਉੱਧਰ ਹੀ ਆਈ ਆ। ਮੁੰਡਾ ਤੇ ਚੰਗਾ ਵਾ, ਮਾਂ ਦਾ ਸੁਭਾਅ ਨਾ ਸਾਰੀ ਉਮਰ ਇਦਾਂ ਦਾ ਹੀ ਰਿਹਾ, ਪਹਿਲਾਂ ਨਹੀਂ ਬਦਲਿਆ ਤੇ ਹੁਣ ਕਿੱਥੋਂ ਬਦਲਣਾ ਵਾ। ਇਹਦੀ ਸਾਰੀ ਉਮਰ ਇਦਾਂ ਹੀ ਲੰਘਣੀ ਆ।